ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਨਮਸਤੇ, ਸਲਾਮ। ਇਹ ਬਲੌਗ ਜੀ ਮੇਰਾ ਪਿਛਲਾ ਹੀ ਕੰਟੀਨਿਊ ਚੱਲ ਰਿਹਾ ਏ ਤੇ ਆਪਾਂ ਸਾਗ ਬਣਾਇਆ ਸੀ ਤੇ ਹੁਣ ਮੈਂ ਨਾ ਸਾਗ ਘੋਟਣ ਲੱਗੀ ਹੋਈ ਹਾਂ ਆਲਣ ਪਾ ਕੇ। ਸਾਗ ਦੇਖੋ ਆਪਣਾ ਬਹੁਤ ਹੀ ਵਧੀਆ ਘੁਲਿਆ ਘੁਲਿਆ ਬਣਿਆ ਏ। ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਮਾਰਨਿੰਗ ਟਾਈਮ ਹੈਗਾ ਹੈ ਜੀ ਪੰਜ ਵਜੇ ਤੇ ਅਸੀਂ ਹੁਣ ਚੱਲੇ ਜੁਗਨੂ ਨੂੰ ਲੈ ਕੇ ਘੁਮਾਉਣ ਵਾਸਤੇ ਜੀ। ਚਾਹ ਪਾਣੀ ਪੀ ਲਿਆ ਤੇ ਹੁਣ ਮੈਂ ਲੱਗੀ ਹਾਂ ਜੀ ਕੱਪੜੇ ਧੋਣ। ਕਾਫੀ ਸਾਰੇ ਕੱਪੜੇ ਪਿੰਡੋਂ ਆ ਕੇ ਹੋ ਗਏ ਸੀ, ਇਸ ਕਰਕੇ ਮੈਂ ਕਿਹਾ ਚਲੋ ਅੱਜ ਜਲਦੀ ਕੱਪੜੇ ਧੋਣ ਲੱਗ ਜਾਂਦੇ ਹਾਂ। ਹੁਣ ਸਾਢੇ ਛੇ ਹੋਏ ਆ ਹਲੇ ਤੇ ਮੈਂ ਲੱਗੀ ਹਾਂ ਹੁਣ ਕੱਪੜੇ ਧੋਣ। ਮਸ਼ੀਨ ਆਪਾਂ ਲਾ ਦਿੱਤੀ ਹੈ। ਇੱਧਰ ਕੱਪੜੇ ਸੁੱਕ ਰਹੇ ਨੇ। ਇਹ ਸੁੱਕ ਗਏ ਸਾਰੇ। ਮੈਂ ਸਰਦੀਆਂ ਵਾਲੇ ਕੱਪੜੇ ਧੋ ਰਹੀ ਹਾਂ ਕਿਉਂਕਿ ਪਏ ਪਿਆਂ ਦੀ ਫਿਰ ਨਾ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ। ਇਸ ਕਰਕੇ ਫਿਰ ਇਹਨਾਂ ਨੂੰ ਧੋ ਕੇ ਹੀ ਪਾਉਣਾ ਵਧੀਆ ਲੱਗਦਾ, ਨਹੀਂ ਤਾਂ ਸਮੈਲ ਜਿਹੀ ਆਈ ਜਾਂਦੀ ਹੈ ਫਿਰ। ਅੰਦਰ ਹੀ ਹਲੇ ਇਹਦੇ ਵਿੱਚ ਰੈਕ ਦੇ ਉੱਪਰ ਸਟੈਂਡ ਤੇ ਪਾ ਦਿੱਤੇ ਨੇ। ਦੁਪਹਿਰ ਤੋਂ ਬਾਅਦ ਇੱਧਰ ਧੁੱਪ ਆ ਜਾਂਦੀ ਹੈ, ਚਲੋ ਫਿਰ ਇੱਥੇ ਨਾ ਸੁੱਕ ਜਾਂਦੇ ਹੈ ਜੀ। ਸਾਰੇ ਕੱਪੜੇ ਮੈਂ ਧੋ ਦਿੱਤੇ ਨੇ, ਸੱਤ ਵਜਦੇ ਨੂੰ ਮੈਂ ਸਾਰੇ ਕੱਪੜੇ ਧੋ ਦਿੱਤੇ ਹੈ। ਦੇਖੋ, ਕੁਛ ਮੈਂ ਬਾਹਰ ਬਾਲਕਨੀ ਦੇ ਵਿੱਚ ਪਾ ਦਿੱਤੇ ਹੈ, ਮੋਟੇ ਮੋਟੇ ਜਿਹੜੇ ਵੱਡੇ ਵੱਡੇ ਕੱਪੜੇ ਸੀ, ਤੇ ਕੁਛ ਮੈਂ ਇੱਧਰ ਪਾ ਦਿੱਤੇ ਹੈ। ਸੁੱਕ ਜਾਣਗੇ ਆਪੇ ਹੌਲੀ ਹੌਲੀ ਜਾਂ ਧੁੱਪ ਆਊਗੀ ਇੱਥੇ। ਚਲੋ ਹੁਣ ਆਪਾਂ ਫ੍ਰੀ ਬਸ। ਹੁਣ ਡਾਕਟਰ ਸਾਹਿਬ ਜਦੋਂ ਜਾਣਗੇ ਉਦੋਂ ਮੈਂ ਉਹਨਾਂ ਵਾਸਤੇ ਦੋ ਰੋਟੀਆਂ ਬਣਾ ਦੇਣੀਆਂ ਨੇ। ਕੰਮ ਵਾਲੀ ਵੀ ਮੇਰੀ ਆ ਗਈ ਹੈ, ਇੱਕ ਮਹੀਨੇ ਬਾਅਦ ਆਈ ਹੈ ਤੇ ਚਲੋ ਸਫਾਈਆਂ ਸਫੂਈਆਂ ਹੁਣ ਉਹਨੇ ਕਰ ਦੇਣੀਆਂ ਨੇ ਆ ਕੇ। ਬਹੁਤ ਔਖਾ ਹੋ ਜਾਂਦਾ ਹੈ ਡੇਲੀ ਸਫਾਈਆਂ ਕਰਨੀਆਂ ਤੇ ਮੈਨੂੰ ਤਾਂ ਬਹੁਤ ਔਖਾ ਹੋ ਗਿਆ ਸੀ ਸਫਾਈਆਂ ਵਗੈਰਾ ਕਰਨੇ, ਕਿਉਂਕਿ ਹੁਣ ਕਾ ਜਦੋਂ ਛੱਡਿਆ ਹੋਵੇ ਕੰਮ ਨਾ ਫੇਰ ਨਹੀਂ ਹੁੰਦਾ ਹੈਗਾ। ਤੇ ਮਤਲਬ ਪੋਚੇ ਲਗਾਉਣਾ ਬਹੁਤ ਔਖਾ ਲੱਗਦਾ ਹੈ। ਝਾੜੂ ਤਾਂ ਚਲੋ ਫਿਰ ਵੀ ਲੱਗ ਜਾਂਦਾ ਹੈ, ਪੋਚੇ ਲਗਾਉਣਾ ਬਹੁਤ ਔਖਾ ਲੱਗਦਾ ਹੈ। ਤੇ ਚਲੋ ਹੁਣ ਮੇਰੀ ਮੇਡ ਆ ਗਈ ਹੈ। ਆਹ ਕੱਪੜੇ ਡਾਕਟਰ ਸਾਹਿਬ ਨੇ ਪਹਿਲਾਂ ਦੇ ਧੋਤੇ ਹੋਣਗੇ ਮੇਰੇ ਤੋਂ ਪਿੱਛੋਂ ਵੀ ਜਾਂ ਮੈਂ ਪਿੰਡ ਗਈ ਸੀ। ਹੁਣ ਇਹਨਾਂ ਨੂੰ ਵੀ ਪ੍ਰੈਸ ਕਰਾਉਣੇ ਦੇਵਾਂਗੀ। ਪ੍ਰੈਸ ਕਰਾਉਣ ਵਾਸਤੇ ਦੇ ਦੇਣੇ ਆ ਬੰਨ੍ਹ ਕੇ ਗਠੜੀ। ਚਲੋ ਜੀ, ਆਹ ਆਪਣੇ ਪ੍ਰੈਸ ਵਾਲੇ ਕੱਪੜੇ ਹੋ ਗਏ ਨੇ, ਪ੍ਰੈਸ ਵਾਲਾ ਲੈ ਜੂਗਾ। ਕੱਲ੍ਹ ਆਇਆ ਸੀ ਪ੍ਰੈਸ ਵਾਲਾ, ਮੈਂ ਕਿਹਾ ਚੱਲ ਫੇਰ ਦੇਵਾਂਗੀ।
ਆਹ ਰੱਖ ਦਿੱਤੇ ਨੇ, ਆ ਕੇ ਹੁਣ ਲੈ ਜੂਗਾ। ਆਹ ਦੇਖੋ, ਮੈਂ ਇੱਕ ਮੋਜਾ ਬਣਾ ਲਿਆ ਆਪਣਾ। ਕੱਲ੍ਹ ਮੈਂ ਇਹ ਮੋਜਾ ਬਣਾਇਆ ਸੀ, ਸਲਾਈਆਂ ਦੇ ਨਾਲ ਬੁਣਿਆ ਮੈਂ ਧਰਿਆ ਹੋਇਆ ਏ, ਹੁਣ ਇਹਨੂੰ ਬੁਣਾਂਗੀ ਅੱਜ। ਹਾਂ, ਅੰਗੂਠੇ ਵਾਲਾ ਵਧੀਆ ਰਹਿੰਦਾ ਘਰੇ ਨਾ, ਫਿਰ ਚੱਪਲਾਂ ਦੇ ਨਾਲ ਵੀ ਬੰਦਾ ਪਾ ਸਕਦਾ। ਚਲੋ ਜੀ, ਹੁਣ ਅਸੀਂ ਜਾ ਰਹੇ ਹਾਂ ਜੀ ਕਲੀਨਿਕ 'ਤੇ ਡਾਕਟਰ ਸਾਹਿਬ ਦੇ। ਆ ਗਏ ਜੀ ਆਪਾਂ ਕਲੀਨਿਕ 'ਤੇ ਆਪਣੇ। ਡਾਕਟਰ ਸਾਹਿਬ ਨੇ ਇੱਧਰ ਗੱਡੀ ਖੜ੍ਹਾ ਦਿੱਤੀ ਹੈ ਅਤੇ ਉੱਧਰ ਦੇਖੋ ਜੁਗਨੂ ਦੇ ਕੰਮ। ਡਾਕਟਰ ਸਾਹਿਬ ਨੇ ਬਸ ਇੱਕ ਦੋ ਕੇਸ ਦੇਖਣੇ ਆ, ਡੋਗੀ ਲੈ ਕੇ ਆਉਣਗੇ। ਚਲੋ ਆ ਜਾਓ ਜੀ, ਦੇਖੀਏ ਇੱਧਰ ਕੀ ਕੁਛ ਹੈਗਾ ਏ। ਪਾਲਕ ਹੈਗੀ ਆ ਥੋੜ੍ਹੀ ਜਿਹੀ ਬਹੁਤੀ, ਆਪਾਂ ਪਾਲਕ ਵੀ ਤੋੜ ਕੇ ਲਈ ਜਾਵਾਂਗੇ, ਹੋਰ ਤਾਂ ਕੁਛ ਹੈ ਨਹੀਂ। ਲਓ ਜੀ, ਆਪਾਂ ਨੇ ਪਾਲਕ, ਮੇਥੇ, ਹਰੀਆਂ ਮਿਰਚਾਂ ਤੋੜ ਲਈਆਂ ਨੇ। ਚਲੋ ਇੰਨੀ ਕੁ ਸਾਡੇ ਲਈ ਭੁਰਜੀ ਬਣ ਜਾਣੀ ਆ ਵਧੀਆ। ਉਧਰ ਦੇਖੋ, ਜੁਗਨੂ ਨੂੰ ਨਾ ਮਜ਼ੇ ਲੱਗੇ ਪਏ ਨੇ, ਖੁੱਲ੍ਹੀ ਜਗ੍ਹਾ 'ਤੇ ਪੂਰਾ ਐਨ ਭੱਜਿਆ ਨੱਠਿਆ ਫਿਰਦਾ ਏ। ਇੱਧਰ ਦੇਖੋ ਜੀ, ਗਮਲੇ ਦੇ ਵਿੱਚ ਨਿੱਕੇ ਨਿੱਕੇ ਜਿਹੇ ਪਤਾ ਨਹੀਂ ਕੀ ਇਹ ਕਿੰਨੂ ਹੈ ਕਿ ਕੀ ਚੀਜ਼ ਹੈ, ਇਹ ਕਿੰਨੂ ਲੱਗ ਰਹੇ ਨੇ, ਛੋਟੇ ਛੋਟੇ ਜਿਹੇ ਆ। ਇਹ ਕਿੰਨੂ ਜਿਹੇ ਨੇ ਨਾ ਇਹ ਆਹ ਵਾਲੇ।
ਸਰ, ਉਹ ਨਾ ਇਹਦੀ ਦਵਾਈ ਜਿਹੜੀ ਮੈਂ ਲੈ ਕੇ ਆਈ ਸੀ ਨਾ ਲਗਾਉਣ ਵਾਲੀ।
ਚਲੋ ਜੀ, ਹੁਣ ਅਸੀਂ ਜਾ ਰਹੇ ਹਾਂ ਜੀ ਡਾਕਟਰ ਸਾਹਿਬ ਦੇ ਛੋਟੇ ਬ੍ਰਦਰ ਦੇ ਘਰ, ਕੁਰਾਲੀ ਜਾ ਰਹੇ ਹਾਂ ਅਸੀਂ। ਉਹਨਾਂ ਦਾ ਨਾ ਉੱਥੇ ਕੰਮ ਚੱਲ ਰਿਹਾ ਸੀ ਘਰ ਦਾ, ਟਾਈਲਾਂ ਵਗੈਰਾ ਚੇਂਜ ਕਰ ਰਹੇ ਸੀਗੇ। ਚਲੋ ਦੇਖਦੇ ਹਾਂ ਚੱਲ ਕੇ ਕਿੰਨਾ ਕੁ ਕੰਮ ਹੋ ਗਿਆ ਏ। ਹੁਣ ਅਸੀਂ ਪਹੁੰਚ ਗਏ ਹਾਂ ਜੀ ਖਰੜ। ਖਰੜ ਤੋਂ ਸਿੱਧੇ ਕੁਰਾਲੀ ਵੱਲ।
ਇੱਥੇ ਅਸੀਂ ਰੁਕੇ ਸੀਗੇ ਜੀ, ਡਾਕਟਰ ਸਾਹਿਬ ਜੂਸ ਪੀਣ ਚਲੇ ਗਏ ਆ। ਮੈਂ ਕਿਹਾ ਮੈਂ ਤਾਂ ਪੀਣਾ ਨਹੀਂ, ਤੁਸੀਂ ਪੀ ਲਓ। ਇਹ ਹੈਗੇ ਆ ਜੀ ਡਾਕਟਰ ਸਾਹਿਬ ਦੇ ਛੋਟੇ ਬ੍ਰਦਰ। ਇਹਨਾਂ ਦੇ ਘਰ ਦੇਖੋ ਪੂਰਾ ਗਾਹ ਪਿਆ ਹੈ, ਸਾਰੇ ਕਮਰਿਆਂ ਦੀਆਂ ਟਾਈਲਾਂ ਚੇਂਜ ਕਰ ਰਹੇ ਨੇ, ਕਿਉਂਕਿ ਨਾ ਜਦ ਪਿਛਲੇ ਆ ਦੋ ਸਾਲ ਪਹਿਲਾਂ ਬਰਸਾਤਾਂ ਹੋਈਆਂ ਸੀ ਪੂਰੀਆਂ, ਉਦੋਂ ਇਹਨਾਂ ਦੇ ਇਹਨਾਂ ਸਾਰੀਆਂ ਟਾਈਲਾਂ ਦਬ ਗਈਆਂ ਸੀ। ਸੋਹਣੀਆਂ ਨੇ ਹਨਾ। ਪਹਿਲਾਂ ਕਿਹੜਾ ਕਲਰ ਸੀਗਾ? ਪਹਿਲਾਂ ਕਿਹੜਾ ਕਲਰ ਸੀ ਇੱਥੇ? ਐਦਾਂ ਦਾ ਹੀ ਸੀ। ਅੱਛਾ। ਹੂੰ। ਲਓ ਦੇਖੋ, ਆਉਂਦੇ ਹੀ ਪੈ ਗਏ ਨੇ ਜਿਵੇਂ ਥੱਕੇ ਹੁੰਦੇ ਆ।
ਸਾਡੇ ਫਰੈਂਡ ਵਧੀਆ।
ਆ ਡਾਕਟਰ ਸਾਹਿਬ ਦੇ ਬ੍ਰਦਰ ਛੋਟਾ, ਇਹਨਾਂ ਦਾ ਬੇਟਾ, ਵੱਡਾ ਬੇਟਾ, ਇੱਕ ਬੇਟਾ ਯੂਕੇ ਗਿਆ ਏ।
ਆ ਚੱਕੀ ਫਿਰਦੀ ਆ।
ਉੱਥੋਂ ਚੱਕਿਆ। ਲੋ ਜੀ, ਹੁਣ ਅਸੀਂ ਨਾ ਵਾਪਸ ਜਾ ਰਹੇ ਹਾਂ। ਸਾਰਾ ਦੁਪਹਿਰਾ ਅਸੀਂ ਇੱਥੇ ਹੀ ਕੱਟਿਆ ਏ, ਰੋਟੀਆਂ ਵੀ ਖਾਧੀਆਂ, ਚਾਹ ਵੀ ਪੀਤੀ, ਪਰ ਮੈਂ ਵੀਡੀਓ ਨਹੀਂ ਬਣਾ ਸਕੀ ਹੈਗੀ। ਇਹੀ ਮੇਰੀ ਕਮਜ਼ੋਰੀ ਹੈ, ਮੈਂ ਨਾ ਵੀਡੀਓ ਬਣਾਉਣੀ ਭੁੱਲ ਜਾਂਦੀ ਹੁੰਦੀ ਹਾਂ ਅਤੇ ਮੈਂ ਵੀਡੀਓ ਬਣਾਈ ਨਹੀਂ ਹੈਗੀ ਕੋਈ। ਬਾਕੀ ਜੀ ਅਸੀਂ ਨਾ ਹੁਣ ਵਾਪਸ ਆ ਗਏ ਸੀ ਉੱਥੋਂ ਡਾਕਟਰ ਸਾਹਿਬ ਦੇ ਬ੍ਰਦਰ ਦੇ ਕੋਲੋਂ ਹੋ ਕੇ, ਕਿਉਂਕਿ ਇੱਥੇ ਅਸੀਂ ਫੇਰ ਕਲੀਨਿਕ 'ਤੇ ਆਏ ਹਾਂ। ਜਾਂਦਿਆਂ ਹੋਏ ਆਪਣਾ ਮੋਬਾਇਲ ਇੱਥੇ ਛੱਡ ਗਏ ਸੀ ਦੁਪਹਿਰੇ। ਦੁਪਹਿਰ ਤੋਂ ਲੈ ਕੇ ਦੇਖੋ ਹੁਣ ਹਨੇਰਾ ਹੋ ਗਿਆ ਏ, ਅੱਠ ਵੱਜ ਗਏ ਨੇ ਅਤੇ ਹੁਣ ਮੋਬਾਇਲ ਚੱਕਣ ਵਾਸਤੇ ਆਏ ਹਾਂ ਇੱਥੇ ਕਲੀਨਿਕ 'ਤੇ। ਉਹ ਦੇਖੋ ਸਾਹਮਣੇ ਆ ਗੁਆਂਢੀਆਂ ਦੀ ਗੱਡੀ ਖੜ੍ਹੀ ਹੈ, ਉਹ ਇੱਥੇ ਹੀ ਗੱਡੀ ਖੜ੍ਹਾ ਦਿੰਦੇ ਹੁੰਦੇ ਆ। ਮਿਲ ਗਿਆ।
ਚਲੋ ਜੀ, ਹੁਣ ਅਸੀਂ ਘਰ ਨੂੰ ਜਾ ਰਹੇ ਹਾਂ ਵਾਪਸ ਤੇ ਆਪਾਂ ਬਲੌਗ ਦਾ ਵੀ ਇੱਥੇ ਐਂਡ ਕਰਦੇ ਹਾਂ ਜੀ। ਨੈਕਸਟ ਬਲੌਗ ਵਿੱਚ ਮਿਲਾਂਗੇ ਜੀ ਫੇਰ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।